ਵੀ ਸਾਨੂੰ ਆਉਣ ਦੀ ਨੌਬਤ ਨਾ ਪਵੇ। ਜੇਕਰ ਕੋਈ ਬੰਦਾ ਸਾਡੀ ਫੋਰਸ ਦਾ ਬੰਦਾ ਵੀ ਤੁਹਾਨੂੰ ਗਲਤ ਗੁੰਮਰਾਹ ਕਰਦਾ ਪੁਲਿਸ ਨੂੰ, ਜਾਂ ਕਿਸੇ ਗਲਤ ਮੁੱਦੇ 'ਤੇ, ਜਾਂ ਕੋਈ ਨਸ਼ਾ ਛੁਡਾਉਣ ਵਾਸਤੇ ਕਰਦਾ, ਜਾਂ ਕੋਈ NDPS ਦਾ ਕੇਸ ਵਿੱਚ ਤੁਹਾਨੂੰ ਛੁਡਾਇਆ, ਜਾਂ ਕੋਈ ਲੋਟਰੀ ਸਟਾਲ ਆ, ਕੋਈ ਗਲਤ ਆ, ਦੜਾ ਸੱਟਾ ਜਾਂ ਕੋਈ ਚੀਜ਼ ਗਲਤ ਜੇ ਕੰਮ ਤਾਂ ਹੈ ਹੀ ਨਹੀਂ ਕਰਾਉਂਦੇ। ਅਸੀਂ ਤਾਂ ਜੈਨੂਅਨ ਕੰਮ ਹੈ ਜੋ ਗੁਰੂਆਂ ਦੀ ਹੈ। ਜਦ ਗੁਰੂ ਰਵਿਦਾਸ ਟਾਈਗਰ ਫੋਰਸ ਨਾਂ ਹੀ ਰੱਖਿਆ ਵੀ ਗੁਰੂ ਰਵਿਦਾਸ ਮਹਾਰਾਜ ਦਾ ਨਾਂ ਉੱਤੇ ਲਿਖਿਆ ਅਤੇ ਸਨਮਾਨ ਜਿੱਦਾਂ ਫਿਰ ਖੜ੍ਹਨਾ ਹੀ ਹੈ ਨਾ। ਅਤੇ ਜਦੋਂ ਖੜ੍ਹੇ ਦਾ ਪਰਚਾ ਹੋਇਆ ਅਤੇ ਅੱਜ ਦੇਖ ਲਓ ਤੁਸੀਂ ਹਾਲਾਤ ਇੱਥੇ ਦੇ। ਅਤੇ ਪੁਲਿਸ ਜਿਹੜੇ ਸਾਹਿਬ SSP ਸਾਹਿਬ ਦੀ ਹੁਣ ਤੁਹਾਨੂੰ ਜਿੱਦਾਂ ਸਾਡੇ ਪ੍ਰਧਾਨ ਜੀ ਦੱਸਿਆ, ਆਪਾਂ ਦੱਸਿਆ, ਇਹਨਾਂ ਨਾਲ ਗੱਲ ਹੋਈ ਆ, ਕਹਿੰਦੇ ਆ ਜਾਂਗੇ ਵੀ ਗੱਲ ਕਰ ਲਾਂਗੇ। ਜੇਕਰ ਸਾਨੂੰ ਸੰਤੁਸ਼ਟੀ ਨਾ ਹੋਈ ਉਹਨਾਂ ਜਵਾਬ ਦੀ ਤਾਂ ਅਗਲਾ ਐਕਸ਼ਨ ਲਵਾਂਗੇ।
ਪ੍ਰਧਾਨ ਸਾਹਿਬ, ਪ੍ਰਸ਼ਾਸਨ ਨਾਲ ਤੁਹਾਡੀ ਗੱਲ ਹੋਈ ਸੀਗੀ ਕਿ ਉੱਚ ਅਧਿਕਾਰੀਆਂ ਤੱਕ ਪਹੁੰਚੇ ਨਹੀਂ ਹੈਗੇ?
ਨਹੀਂ, ਕੱਲ੍ਹ ਦੇ ਫੋਨ ਆਈ ਜਾਂਦਾ ਸੀ DSP Sukhpal ਜੀ ਦਾ, SPD ਸਾਹਿਬ ਦਾ, ਸਾਡੇ ਇਸ ਸਪੈਸ਼ਲ ਬ੍ਰਾਂਚ ਦਾ, ਬਹੁਤ ਬੰਦਿਆਂ ਦਾ ਜਿਹੜਾ ਕੱਲ੍ਹ ਫੋਨ ਆਇਆ ਸੀ। ਉਹਨਾਂ ਨੇ ਪੁੱਛਿਆ ਵੀ ਕੀ ਮਸਲਾ, ਸਾਰਿਆਂ ਨੂੰ ਦੱਸਿਆ ਵੀ ਉਹ ਕਹਿੰਦੇ ਵੀ ਆਪਣਾ ਤਾਂ ਇਹ ਸੀਗਾ ਵੀ ਜਿਹੜੇ ਇੱਥੇ ਦਾ ਮੁਖੀ ਹੁੰਦਾ, ਦੇਖੋ ਸਾਰਿਆਂ ਨਾਲ ਤਾਂ ਗੱਲ ਹੁੰਦੀ ਹੈ, ਜਿਹੜਾ ਮੁਖੀ 'ਤੇ ਗੱਲ ਆ ਜਾਂਦੀ ਹੈ, ਇਸ ਜ਼ਿਲ੍ਹੇ ਦਾ ਮੁਖੀ ਕੌਣ ਹੈ? ਮੁਖੀ ਜਿਹੜੇ ਇੱਥੇ ਦੇ SSP ਸਾਹਿਬ ਆ। ਜੇਕਰ SSP ਸਾਹਿਬ ਨਹੀਂ ਸੁਣੂਗੇ ਤਾਂ ਇਹਨਾਂ ਦੇ ਉੱਪਰ DIG ਬੈਠੇ ਆ, ਫਿਰ IG ਬੈਠੇ, ਫਿਰ ADGP ਬੈਠੇ ਆ, ਫਿਰ ਅਖੀਰ ਜਿਹੜਾ ਇੱਕ ਧੁਰਾ ਹੁੰਦਾ DGP ਦਾ, ਫਿਰ ਬੰਦਾ DGP ਤੱਕ ਜਾਂਦਾ। ਜੇ ਉੱਥੇ ਨਹੀਂ ਹੁੰਦੀ ਤਾਂ ਫਿਰ ਹਾਈ ਕੋਰਟ ਦਾ ਦਰਵਾਜ਼ਾ, ਕਿਉਂਕਿ ਜੇ ਸਾਨੂੰ ਗਿਆਨ ਹੋਊਗਾ ਤਾਂ ਹੀ ਜਾਂਦੇ ਰਵਾਂਗੇ। ਪਰ ਇੱਕ ਚੀਜ਼ ਹੋਰ ਆ, ਇਹਨਾਂ ਨਾਲ ਜੋ ਵਾਅਦਾ ਕੀਤਾ ਆਪਾਂ ਵੀ ਇਹਨਾਂ ਨੂੰ ਇਨਸਾਫ ਦਿਵਾਉਣਾ, ਇਨਸਾਫ ਆਪਾਂ ਦਵਾ ਕੇ ਰਹਾਂਗੇ, ਚਾਹੇ ਆਪਾਂ ਨੂੰ DGP ਤੱਕ ਜਾਣਾ ਪਵੇ, ਚਾਹੇ ਹਾਈ ਕੋਰਟ ਜਾਣਾ ਪਵੇ, ਚਾਹੇ ਰਿਟ ਪਾਉਣੀ ਹੋਵੇ, ਚਾਹੇ ਜੋ ਵੀ ਕਰਨਾ ਪਵੇ, ਪਰ ਇਹ ਲੋਕਾਂ ਨੂੰ ਇਨਸਾਫ, ਕਿਉਂਕਿ ਇਹ ਇੱਕ ਆਸ ਲੈ ਕੇ ਆਏ ਆ, ਇਹਨਾਂ ਨੂੰ ਆਸ ਤੋਂ ਬੇਆਸ ਨਹੀਂ ਕਰਨਾ ਆਪਾਂ। ਇਹ ਆਸ 'ਤੇ ਆਪਾਂ ਗੁਰੂ ਰਵਿਦਾਸ ਟਾਈਗਰ ਫੋਰਸ ਖੜ੍ਹੀ ਹੋ, ਕਿਉਂਕਿ ਆਪਾਂ ਕਿਹਾ ਵੀ ਆਪਾਂ ਦਿਲੋਂ ਖੜ੍ਹੇ ਹਰ ਬੰਦੇ ਨਾਲ। ਆਪਾਂ ਨੂੰ ਇਹ ਨਹੀਂ ਲਾਲਚ ਵੀ ਸਾਡੇ ਅਫਸਰ ਨਾਲ ਵਿਗੜਦੀ ਆ ਜਾਂ ਰਿਲੇਸ਼ਨ ਖਰਾਬ ਹੁੰਦੇ। ਸਾਡਾ ਇਹ ਆ ਵੀ ਜਿੱਥੇ ਸਾਡੇ ਰਹਿਬਰਾਂ ਦਾ ਸਨਮਾਨ ਦੀ ਗੱਲ ਆ, ਉੱਥੇ ਗੁਰੂ ਰਵਿਦਾਸ ਟਾਈਗਰ ਫੋਰਸ 24 ਘੰਟੇ ਖੜ੍ਹੀ ਹੈ।
ਪ੍ਰਧਾਨ ਸਾਹਿਬ, ਕਮੇਟੀ ਵੱਲੋਂ ਕੀ ਪ੍ਰਸ਼ਾਸਨ ਨੂੰ ਸਬੂਤ ਵੀ ਸੌਂਪੇ ਗਏ ਆ ਕਿ ਜਿਹੜੇ ਜਿਨ੍ਹਾਂ ਦੇ ਬਾਈ ਨੇਮ ਪਰਚੇ ਕੀਤੇ ਗਏ ਆ ਪ੍ਰਸ਼ਾਸਨ ਨੂੰ?
ਦੇਖੋ, ਜਦੋਂ 295 ਦਾ ਪਰਚਾ ਹੁੰਦਾ, ਉਹਦੇ ਵਿੱਚ ਅਫੈਂਸ ਦੇਖੇ ਜਾਂਦੇ ਆ, ਉਹਦੇ ਵਿੱਚ ਪ੍ਰੂਫ ਦੇਖਿਆ ਜਾਂਦਾ, ਕਿਉਂਕਿ ਬਿਨਾਂ ਪ੍ਰੂਫ ਤੋਂ ਤਾਂ ਕੋਈ ਧਾਰਾ ਲੱਗਦੀ ਨਹੀਂ। ਜਦੋਂ ਸਾਰੀ ਚੀਜ਼ ਇਹਨਾਂ ਨੇ ਦੱਸਿਆ ਵੀ ਗੁਟਕਾ ਸਾਹਿਬ ਆ, ਉੱਥੇ ਸਾਰਾ ਕੁਝ ਪਿਆ, ਬੇਅਦਬੀ ਹੋਈ, ਉਹ ਦੇਖ ਕੇ ਉਹਦੀਆਂ ਫੁਟੇਜ ਨਾਲ ਲਾ ਕੇ ਤਾਂ ਹੀ ਕੋਰਟ 'ਚ ਜਾਂਦਾ ਚਲਾਨ। ਜਿਹੜਾ ਚਲਾਨ ਵੀ ਆ, ਜਿਹਨੂੰ ਚਲਾਨ ਕਹਿੰਦੇ ਆ ਆਪਾਂ, ਚਲਾਨ ਵੀ ਤਾਂ ਹੀ ਜਾਂਦਾ ਜਦੋਂ ਉਹਦੇ ਅਫੈਂਸ ਹੋਣ। ਉਹਦੇ ਵਿੱਚ ਰਾਏ ਲਈ ਜਾਂਦੀ ਹੈ DA legal ਦੀ, ਫਿਰ ਡਿਸਟ੍ਰਿਕਟ ਅਟਾਰਨੀ ਲਈ ਜਾਂਦੀ ਹੈ, ਅਤੇ ਜਿਹੜੇ ਕੋਰਟ ਦੇ ਵਿੱਚ DA ਲਿਖੇ ਹੁੰਦੇ ਉਹਨਾਂ ਇਹ ਬੜਾ ਕੁਛ ਹੋ ਕੇ ਉਹਨਾਂ ਦਾ ਕੋਈ ਚਲਾਨ ਪਾਸ ਹੋ ਕੇ ਜਾਂਦਾ, ਇਹ ਉੱਦਾਂ ਨਹੀਂ ਪਾਸ ਜਾਂਦਾ। ਇਹਦਾ ਮਤਲਬ ਜਿਹੜੀ ਚੀਜ਼ ਕੀਤੀ ਆ ਤਾਂ ਹੀ ਉਹ ਚਲਾਨ ਜਾਂਦਾ, ਨਹੀਂ ਤਾਂ ਚਲਾਨ ਤਾਂ ਰਸਤੇ 'ਚ ਕਈ ਕੇਸਾਂ ਦੇ ਵਿੱਚ ਚਲਾਨ ਹੀ ਨਹੀਂ ਪੇਸ਼ ਹੁੰਦਾ। ਉਹ ਤਾਂ ਹੀ ਨਹੀਂ ਹੁੰਦਾ, ਉਹਨਾਂ ਕੋਲ ਐਵੀਡੈਂਸ ਨਹੀਂ ਹੁੰਦੀ, ਉਹਨਾਂ 'ਚ ਫਿੱਟ ਲਾ ਕੇ ਪਹਿਲਾਂ ਕੈਂਸਲ ਕਰ ਦਿੰਦੇ।
ਸਰ, ਅੱਜ ਦੀ ਮੀਟਿੰਗ ਤੋਂ ਬਾਅਦ ਅਗਰ ਗੁਰੂ ਰਵਿਦਾਸ ਨਾਮ ਦੇ ਸੰਤਾਂ ਨੂੰ ਇਨਸਾਫ ਨਾ ਮਿਲਿਆ ਤਾਂ ਅਗਲੀ ਕਾਰਵਾਈ ਕੀ ਕੀਤੀ ਜਾਊਗੀ?
ਨਹੀਂ, ਅਗਲੀ ਜਾਣ ਦੀ ਲੋੜ ਹੀ ਨਹੀਂ ਆਪਾਂ ਨੂੰ, ਇੰਨੀ ਦੂਰ ਤੱਕ ਤਾਂ ਆਪਾਂ ਕਦੇ ਸੋਚਿਆ ਨਹੀਂ। ਆਪਣਾ ਤਾਂ ਗੁਰੂ ਰਵਿਦਾਸ ਟਾਈਗਰ ਫੋਰਸ ਦਾ ਇਹ ਅਸਲ ਮੈਂ ਤਾਂ ਪੰਜਾਬ ਪ੍ਰਧਾਨ ਐਸੇ ਕਹਿੰਦਾ, ਅਸੀਂ ਕਹਿੰਦੇ ਵੀ ਜਿਹੜਾ ਕੰਮ ਕਰਨਾ ਉਹ ਹੁਣੇ ਕਰਨਾ, ਕੱਲ੍ਹ 'ਤੇ ਪਾਈ ਦੇ ਨਹੀਂ। ਆਪਾਂ ਕਿਹਾ ਵੀ ਜੇਕਰ ਇੱਥੇ SSP ਸਾਹਿਬ ਦਾ ਸਾਨੂੰ ਸੰਤੁਸ਼ਟੀ ਦਾ ਜਵਾਬ, ਕਾਰਵਾਈ ਦਾ ਭਰੋਸਾ ਨਾ ਹੋਇਆ, ਆਪਾਂ ਹੁਣੇ ਹੀ ਉੱਤੇ ਕਾਰਵਾਈ ਕਰਾਂਗੇ।
ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ, Ravidas tiger force ਜਿੰਦਾਬਾਦ, Ravidas tiger force.
ਉਹ ਆਪਾਂ ਜਿੰਦਾ। ਸੋ ਆਪਾਂ ਹੁਣ ਇਹਨੂੰ ਮਿਲ ਕੇ ਐਸਐਸਪੀ ਸਾਹਿਬ ਨੂੰ ਜੋ ਵੀ ਹੈਗਾ ਸਿੱਟਾ ਅੱਜ ਕੱਢ ਕੇ ਜਾਵਾਂਗੇ।